ਮੈਂ ਭਗਵਾਨ ਦਾਸ ਅੱਜ ਮੋਗਾ ਬਲਾਕ ਦੇ ਨਾਲ ਖੋਟੇ ਪਿੰਡ ਦੇ ਵਿੱਚ ਸੂਬੇਦਾਰ ਗੁਰਦੀਪ ਸਿੰਘ ਦਾ ਸ਼ਰੀਰਦਾਨ ਹੋ ਰਿਹਾ। ਜੋ ਸਾਡੇ ਮੈਡੀਕਲ ਕਾਲਜਾਂ ਦੇ ਵਿੱਚ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਰਿਸਰਚ ਵਾਸਤੇ ਕਿਸੇ ਟਾਈਮ ਡੱਡੂਆਂ ਦੇ ਉੱਪਰ ਪ੍ਰਯੋਗ ਹੋਇਆ ਕਰਦਾ ਸੀ। ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੂੰ ਹਿੰਦੁਸਤਾਨ ਦੇ ਬਹੁਤ ਵੱਡੇ ਵੱਡੇ ਡਾਕਟਰਾਂ ਨੇ ਜਾ ਕੇ ਅਰਜ਼ ਕੀਤੀ ਵੀ ਗੁਰੂ ਜੀ, ਸਾਨੂੰ ਰਿਸਰਚ ਵਾਸਤੇ ਡੈੱਡ ਬੋਡੀਆਂ ਦੀ ਲੋੜ ਆ। ਉਸ ਮੌਕੇ ਤੋਂ ਲੈ ਕੇ ਅੱਜ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਮਰਨ ਤੋਂ ਬਾਅਦ ਆਪਣਾ ਸਰੀਰ ਦਾਨ ਕਰ ਰਹੇ ਆ ਜੀ। ਇਸ ਪਰਿਵਾਰ ਦੇ ਵਿੱਚ ਇਹ ਦੂਜਾ ਸਰੀਰ ਦਾਨ ਆ। ਪਹਿਲਾਂ ਇਹਨਾਂ ਦੇ ਭੈਣ ਜੀ ਦਾ ਸਰੀਰ ਦਾਨ ਹੋਇਆ ਸੀ, ਹੁਣ ਸੂਬੇਦਾਰ ਗੁਰਦੀਪ ਸਿੰਘ ਜੀ ਦਾ। ਗੁਰਦੀਪ ਸਿੰਘ ਨੇ ਆਰਮੀ ਦੇ ਵਿੱਚ 30 ਸਾਲ ਸਰਵਿਸ ਕੀਤੀ। ਉੱਥੇ ਵੀ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਡੇਰਾ ਸੱਚਾ ਸੌਦਾ ਦਾ ਜੋ ਵੀ ਗੁਰੂ ਜੀ ਦੇ ਵੱਲੋਂ ਵਚਨ ਸੀ, ਉਹਨਾਂ ਦੇ ਵਚਨਾਂ ਤੇ ਫੁੱਲ ਚੜਾਉਂਦੇ ਹੋਏ, ਜਿਵੇਂ ਅੱਖਾਂ ਦਾਨ, ਜਿੰਦੇ ਜੀ ਗੁਰਦਾ ਦਾਨ, ਬਲੱਡ ਦਾਨ, ਮਰਨ ਤੋਂ ਬਾਅਦ ਸਾਰਾ ਆਪਣਾ ਸਰੀਰ ਦਾਨ, ਹਿੰਦੁਸਤਾਨ 'ਚ ਕਦੇ ਵੀ ਕੁਦਰਤੀ ਆਫਤ ਆਈ, ਉਸ ਆਫਤ ਦੇ ਵਿੱਚ ਸਹਿਯੋਗ ਕਰਨਾ। ਜਿਸ ਤਰ੍ਹਾਂ ਤੁਸੀਂ ਵੇਖਿਆ ਪਿਛਲੇ ਪੰਜਾਬ ਦੇ ਵਿੱਚ ਬਹੁਤ ਪਾਣੀ ਦੀ ਮਾਰ, ਹੜ੍ਹਾਂ ਦਾ ਕਰੋਪ ਆਇਆ ਸੀ, ਤਾਂ ਡੇਰਾ ਸੱਚਾ ਸੌਦਾ ਦੀ ਗ੍ਰੀਨੈਸ ਵੈਲਫੇਅਰ ਕਮੇਟੀ ਜਿਹੜੀ ਹੈ, ਉਹ ਅਜਨਾਲਾ ਸਾਈਡ, ਤਰਨਤਾਰਨ ਸਾਈਡ ਤੇ ਜਾ ਕੇ ਉਹਨਾਂ ਨੇ ਸੇਵਾ ਕੀਤੀ। ਇਹ ਸਿੱਖਿਆ ਸਾਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੁਆਰਾ 170 ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਵੱਖ-ਵੱਖ ਬਲਾਕਾਂ ਦੇ ਵਿੱਚ ਇਹ ਕਰ ਰਹੀ ਹੈ। ਜਿਸ ਤਰ੍ਹਾਂ ਗਰੀਬ ਲੜਕੀ ਦੀ ਸ਼ਾਦੀ ਕਰਨਾ, ਮਕਾਨ ਬਣਾ ਕੇ ਦੇਣਾ, ਬਿਮਾਰਾਂ ਦਾ ਇਲਾਜ ਕਰਵਾਉਣਾ। ਜਿਵੇਂ ਸਾਡੇ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦੇਣਾ ਸੀ, ਗੁਰੂ ਜੀ ਨੇ ਸਤਸੰਗ ਦੇ ਵਿੱਚ ਵਚਨ ਫਰਮਾਏ, ਬੇਟਾ ਧੀ ਨੂੰ ਮਾਰੋ ਨਾ, ਉਹ ਡੇਰੇ ਸੱਚੇ ਸੌਦੇ ਸਾਡੇ ਕੋਲੇ ਸਾਨੂੰ ਦੇ ਬੇਟੀ ਦੇ ਜੋ, ਜਿੱਥੇ ਕਰੋੜਾਂ ਬੇਟੀਆਂ ਉੱਥੇ ਇਹ ਵੀ ਤੁਹਾਡੀ ਬੇਟੀ ਨੂੰ ਅਸੀਂ ਪਾਲਣ ਪੋਸ਼ਣ ਕਰਾਂਗੇ। ਅੱਜ ਬੜੇ ਫਕਰ ਨਾਲ ਕਹਿ ਸਕਦੇ ਹਾਂ, ਜੋ ਸਾਡੀਆਂ ਗੁਰੂ ਜੀ ਨੇ ਬੇਟੀਆਂ ਨੂੰ ਅਪਣਾਇਆ ਸੀ, ਜਿਵੇਂ ਯੋਗਾ ਦੇ ਵਿੱਚ, ਹਾਕੀ ਸਕੇਟਿੰਗ ਦੇ ਵਿੱਚ ਵਰਲਡ ਰਿਕਾਰਡ ਆਪਣੇ ਬਣਾ ਚੁੱਕੇ ਹਾਂ ਜੀ। ਇਹ ਸਾਰਾ ਸਿਹਰਾ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੂੰ ਜਾਂਦਾ ਜੀ।
ਇਹ ਬੋਡੀ ਕਿੱਥੇ ਜਾ ਰਹੀ ਹੈ?
ਇਹ ਮੈਡੀਕਲ ਐਂਡ ਰਿਸਰਚ ਸੈਂਟਰ ਹਾਪੜ ਯੂਪੀ ਦੇ ਵਿੱਚ ਇਹ ਜਾ ਰਹੀ ਹੈ ਜੀ।